ਇਤਿਹਾਸ ਕਹਿੰਦਾ ਹੈ, ਫਿਰ ਆਕਾਸ਼ ਦੇ ਫਰਿਸ਼ਤੇ ਕੁਦਰਤ ਦੇ ਨਿਯਮਾਂ ਨੇ ਕਲਗੀਧਰ ਪਾਤਸ਼ਾਹ ਦੇ ਨਾਲ ਬਚਨ ਕੀਤੇ, ਕਹਿਣ ਲੱਗੇ, ਕਲਗੀਆਂ ਵਾਲਿਆ, ਨੌ ਸਾਲ ਦੀ ਉਮਰ ਸੀ, ਪਿਤਾ ਨਾਲ ਇੰਨਾ ਪਿਆਰ ਨਹੀਂ ਸੀ ਕੀਤਾ, ਉਹਨਾਂ ਨੂੰ ਦਿੱਲੀ ਵੱਲ ਤੋਰ ਦਿੱਤਾ ਸ਼ਹੀਦ ਹੋਣ ਲਈ, ਅਨੰਦਪੁਰ ਸਾਹਿਬ ਨੂੰ ਛੱਡ ਕੇ ਆ ਗਏ। ਮਾਤਾ ਦਾ ਪਤਾ ਨਹੀਂ ਕਿੱਥੇ ਹੈ, ਛੋਟੇ ਪੁੱਤਰਾਂ ਦਾ ਪਤਾ ਨਹੀਂ ਕਿੱਥੇ ਹੈ। ਸਿੱਖਾਂ ਨਾਲ ਕਦੇ ਵੀ ਤੁਸੀਂ ਇੰਨਾ ਪਿਆਰ ਕਿਸੇ ਚੀਜ਼ ਨਾਲ ਨਹੀਂ ਕੀਤਾ, ਅੱਜ ਕੀ ਗੱਲ ਤੁਹਾਡੇ ਅੰਦਰ ਇਹਨਾਂ ਵੱਡੇ ਪੁੱਤਰਾਂ ਦੇ ਲਈ ਅੰਦਰ ਪਿਆਰ ਪੈਦਾ ਹੋ ਗਿਆ? ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਇੱਥੇ ਜਿਹੜਾ ਬਚਨ ਕਹਿ ਕਹਿਣ ਲੱਗੇ, ਹਾਂ, ਅੱਜ ਮੈਂ ਇਹਨਾਂ ਨਾਲ ਪਿਆਰ ਕਰਦਾ ਪਿਆ ਹਾਂ। ਉਹਦਾ ਕਾਰਨ ਇਹ, ਮਹਾਰਾਜ ਕਹਿੰਦੇ, ਜਦੋਂ ਮੈਂ ਅਨੰਦਪੁਰ ਤੋਂ ਚੱਲਿਆ ਸਾਂ, ਮੇਰੇ ਨਾਲ ਚਾਰ ਸੀ, ਸਰਸਾ ਤੇ ਦੋ ਵਿਛੜ ਗਏ, ਦੋ ਮੇਰੇ ਨਾਲ ਰਹਿ ਗਏ। ਪਾਤਸ਼ਾਹ ਕਹਿੰਦੇ, ਜਿਹੜਾ ਕੱਲ ਨੂੰ ਦਿਨ ਚੜ੍ਹਨਾ ਹੈ, ਮੇਰੇ ਕੋਲ ਇਹ ਵੀ ਨਹੀਂ ਰਹਿਣਗੇ। ਜਿਹੜਾ ਕੱਲ ਨੂੰ ਦਿਨ ਚੜ੍ਹੇਗਾ, ਮੇਰੇ ਕੋਲੇ ਇਹ ਵੀ ਨਹੀਂ। ਉਹ ਫਿਰ ਪੁੱਛਦੇ ਆ, ਕਹਿੰਦੇ, ਜੀ ਤੁਹਾਡੇ ਕੋਲੇ ਨਾ ਰਹੇ, ਫਿਰ ਤੁਸੀਂ ਕੀ ਕਰੋਗੇ? ਪਾਤਸ਼ਾਹ ਨੇ ਕਿਹਾ, ਜੇ ਮੇਰੇ ਕੋਲੇ ਇਹ ਵੀ ਨਹੀਂ ਰਹੇ ਨਾ, ਮੈਂ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗਾ। ਜੋਗੀ ਸਾਹਿਬ ਨੇ ਜਿਹੜਾ ਬਚਨ ਵਰਤਿਆ, ਇੱਕ ਵਾਰ ਫਿਰ ਤੋਂ ਪੜ੍ਹ ਦੇਵਾਂ। ਉਹਨਾਂ ਸ਼ਬਦ ਕਹੇ, ਸੋਏ ਹੋਏ ਬੱਚੋਂ ਕੋ ਕਹਾ ਸਿਰ ਕੋ ਪਕੜ ਕਰ, ਸੁੱਤੇ ਪਿਆਂ ਬੱਚਿਆਂ ਦੇ ਸਿਰਾਂ ਤੇ ਹੱਥ ਰੱਖ ਕੇ, ਸੋਏ ਹੋਏ ਬੱਚੋਂ ਕੋ ਕਹਾ ਸਿਰ ਕੋ ਪਕੜ ਕਰ, चल दोगे अब्बा को अब मुसीबत में, चल दोगे अब अब्बा को मुसीबत में जकड़ कर, थी जिंदगी लिखी हुई किस्मत ने उजड़ कर, मिलने फिर मिलने का वादा तो किए जाओ विछड़ कर। थे चार हो, ਕਹਿੰਦੇ ਉਦੋਂ ਚਾਰ ਸੀ, थे चार हो अब दो ही, ਸਹਿਰ ਜੇ ਵੀ ਨਾ ਹੋਵੇਗੇ। ਸਹਿਰ ਦਾ ਅਰਥ ਹੁੰਦਾ ਹੈ ਕਿ ਸਵੇਰ, ਸਵੇਰ ਦੇ ਵਕਤ ਮੇਰੇ ਕੋਲੇ ਵੀ ਜੋ थे चार हो अब दो ही, सहर जे भी ना होंगे, हम सब्र करेंगे अगर जो जे भी ना होंगे। ਕਹਿੰਦੇ ਮੈਂ ਸਬਰ ਕਰਾਂਗਾ, ਪਰਮਾਤਮਾ ਦਾ ਸ਼ੁਕਰ ਕਰਾਂਗਾ ਜੇ ਮੇਰੇ ਕੋਲੇ ਵੀ ਨਾ ਹੋਏ। ਗੁਰਮੁਖੋ, ਇਤਿਹਾਸ ਇਹ ਕਹਿੰਦਾ ਹੈ ਕਿ ਮੇਰੇ ਸਾਹਿਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਅੰਦਰ ਕਮਰ।